ਆਨੰਦਪੁਰੀ ਵਿੱਚ ਦਾ ਗੁਲਾਲ ਬਾਜਾਂ ਵਾਲਾ ਹੋਲਾ ਖੇਡਦਾ, ਹੋਲਾ ਖੇਡਦਾ, ਹੋਲਾ ਖੇਡਦਾ ਨਿਹੰਗ ਸਿੰਘਾਂ ਨਾਲ ਬਾਜਾਂ ਵਾਲਾ ਹੋਲਾ ਖੇਡਦਾ। ਆਨੰਦਪੁਰੀ ਵਿੱਚ, ਹਾਂ, ਆਨੰਦਪੁਰੀ ਵਿੱਚ, ਆਨੰਦਪੁਰੀ ਵਿੱਚ ਉੱਡਦਾ ਗੁਲਾਲ ਬਾਜਾਂ ਵਾਲਾ ਹੋਲਾ ਖੇਡਦਾ, ਹੋਲਾ ਖੇਡਦਾ, ਹਾਂ, ਹੋਲਾ ਖੇਡਦਾ ਨਿਹੰਗ ਸਿੰਘਾਂ ਨਾਲ ਬਾਜਾਂ ਵਾਲਾ ਹੋਲਾ ਖੇਡਦਾ। ਸੋ ਸਮੁੱਚੀ ਸਤਿ ਸ੍ਰੀ ਅਕਾਲ। ਗੱਜ ਗੱਜ ਕਰੇ ਗਿਆ ਵੇ ਸੋ ਨਿਹਾਲ ਹੋ ਜਾਏ। ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਚਰਨਾਂ ਨੂੰ ਭਾਵੇਂ ਨਿਹਾਲ ਹੋ ਜਾਵੇ। ਸਤਿ ਸ੍ਰੀ ਅਕਾਲ।
ਪ੍ਰਸ਼ਾਸਨ ਵਾਲਿਆਂ ਨੂੰ ਬੇਨਤੀ ਹੈ ਕਿ ਪ੍ਰਸ਼ਾਸਨ ਦਾ ਕੋਈ ਵੀ ਅਧਿਕਾਰੀ
ਸਾਡਾ ਮਰੀ ਜ਼ਮੀਰ ਉੱਤੇ, ਸਾਡਾ ਮਰੀ ਜ਼ਮੀਰ ਉੱਤੇ ਅਣਖੀ ਬੰਦੇ ਪੈਂਦੇ ਭਾਰੇ, ਪੁੱਤਰ ਬਾਜਾਂ ਵਾਲੇ ਦੇ ਯੋਧੇ ਜਿਹੜੇ ਦਿਖਾਉਂਦੇ ਤਾਰੇ, ਪੁੱਤਰ ਕਲਗੀਆਂ ਵਾਲੇ ਦੇ ਯੋਧੇ ਜਿਹੜੇ ਦਿਖਾਉਂਦੇ ਤਾਰੇ।
ਵਾਰਸ ਮਰਦ ਅਗਮੜੇ ਦੇ, ਵਾਰਸ ਮਰਦ ਅਗਮੜੇ ਦੇ, ਜੀ ਦੁਸ਼ਮਣ ਨਾਲ ਖੇਡਣ ਹੋਲਾ, ਨਾ ਬਖਸ਼ਣ ਪਾਪੀਆਂ ਨੂੰ ਇਹ ਤਾਂ ਪੜ ਦਿੰਦੇ ਨੇ ਸੋਲਾ, ਨਾ ਬਖਸ਼ਣ ਪਾਪੀਆਂ ਨੂੰ ਇਹ ਤਾਂ ਪੜ ਦਿੰਦੇ ਨੇ ਸੋਲਾ।
ਸਾਡਾ ਡਰ ਰਾਣੀਆਂ ਨੂੰ ਹੋ ਹੋ, ਸਾਡਾ ਡਰ ਰਾਣੀਆਂ ਨੂੰ ਸੁੱਤੇ ਪਿਆ ਰਾਤ ਉਲਾਰੇ, ਪੁੱਤਰ ਬਾਜਾਂ ਵਾਲੇ ਦੇ ਯੋਧੇ ਜਿਹੜੇ ਦਿਖਾਉਂਦੇ ਤਾਰੇ, ਪੁੱਤਰ ਕਲਗੀਆਂ ਵਾਲੇ ਦੇ ਯੋਧੇ ਜਿਹੜੇ ਦਿਖਾਉਂਦੇ ਤਾਰੇ।
ਓ ਜ਼ੁਲਮ ਯਾਰੀਆਂ ਔਰੰਗਜ਼ੇਬ ਜਿਹੇ, ਜ਼ੁਲਮੀ ਔਰੰਗਜ਼ੇਬ ਜਿਹੇ ਵੀ ਮਿੱਟੀ ਹੋ ਕੇ ਰਹਿ ਗਏ। ਹੁਣ ਰਾਜ ਖਾਲਸੇ ਦਾ ਜੀ ਦਸ਼ਮੇਸ਼ ਪਿਤਾ ਸੀ ਕਹਿ ਗਏ। ਹੁਣ ਰਾਜ ਖਾਲਸੇ ਦਾ ਜੀ ਦਸ਼ਮੇਸ਼ ਪਿਤਾ ਸੀ ਕਹਿ ਗਏ।
ਮਾਲਵਾ ਤਰਨਾ ਦਲ। ਸੋ ਸਮੁੱਚੇ ਦਲਾਂ ਪੰਥਾਂ ਦੇ ਮੁਖੀ ਆਪਣੇ ਆਪਣੇ ਦਲਾਂ ਨੂੰ ਲੀਡ ਕਰ ਰਹੇ ਨੇ। ਸਭ ਤੋਂ ਅੱਗੇ ਸ਼੍ਰੋਮਣੀ ਸੇਵਾ ਰਤਨ ਪੰਥ ਰਤਨ ਸਿੰਘ ਸਾਹਿਬ ਜਥੇਦਾਰ ਬਾਬਾ ਜੀ ਬਾਬਾ ਬਲਵੀਰ ਸਿੰਘ ਜੀ ਅਕਾਲੀ ਗੱਡੀ ਤੇ ਸਵਾਰ ਨੇ। ਪੂਰਾ ਜਾਹੋ ਜਲਾਲ, ਚੜ੍ਹਦੀ ਕਲਾ ਦਾ ਪ੍ਰਤੀਕ, ਗੁਰੂ ਗੁਰੂ ਕੇ ਨਗਾਰੇ, ਗੁਰੂ ਕੇ ਨਿਸ਼ਾਨ ਜਿਹੜੇ ਆਕਾਸ਼ ਦੇ ਵਿੱਚ ਝੁੱਲ ਰਹੇ ਨੇ। ਬੜਾ ਇੱਕ ਤਰ੍ਹਾਂ ਦਾ ਵੱਖਰਾ ਜਲਾਲ, ਚੜ੍ਹਦੀ ਕਲਾ ਦਾ ਪ੍ਰਤੀਕ। ਅੱਜ ਤਾਂ ਇਹ ਲੱਗਦਾ ਜਿਵੇਂ ਗੁਰੂ ਕਲਗੀਧਰ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਕਰਨ ਰਾਜਵੀਰ ਸਿੰਘ ਜੀ, ਉਹ ਵੀ ਸਟੇਜ ਤੇ ਵਿਰਾਜਮਾਨ ਨੇ। ਪੂਰਾ ਜਾਹੋ ਜਲਾਲ, ਚੜ੍ਹਦੀ। ਵਾਹਿਗੁਰੂ ਵਾਹਿਗੁਰੂ। ਸੋ ਬੇਨਤੀ ਹੈ ਸੰਗਤ ਜੀ, ਜਿਹੜਾ ਲੇਟ ਹੋਣ ਦਾ ਕਾਰਨ ਆ, ਦੋ ਤਿੰਨ ਵਾਰੀ ਤਾਂ ਜਿਹੜਾ ਰੇਲ ਗੱਡੀ ਦਾ ਫਾਟਕ ਲੱਗ ਗਿਆ, ਦੋ ਤਿੰਨ ਵਾਰੀ ਰੇਲ ਗੱਡੀ ਦਾ ਫਾਟਕ ਲੱਗ ਗਿਆ ਤੇ ਬਾਕੀ ਜਿਹੜਾ ਟ੍ਰੈਫਿਕ ਬਹੁਤ ਜ਼ਿਆਦਾ ਸੀ। ਸੋ ਗੱਡੀ ਤੋਂ ਥੱਲੇ ਆਉਣਗੇ ਬਾਬਾ ਜੀ। ਸੋ ਬੇਨਤੀ ਹੈ, ਨਿਸ਼ਾਨਚੀ ਸਿੰਘਾਂ ਵਾਸਤੇ ਜਿਹੜੀ ਆਪਾਂ ਜਗ੍ਹਾ ਬਣਾਉਣ ਦੀ ਕਿਰਪਾਲਤਾ ਕਰੀਏ। ਸਾਰੇ ਦਲਾਂ ਪੰਥਾਂ ਦੇ ਨਿਸ਼ਾਨਚੀ ਸਿੰਘ, ਨਗਾਰਚੀ ਸਿੰਘ, ਧੂਫੀਆ ਸਿੰਘ। ਸੋ ਸ਼੍ਰੋਮਣੀ ਸੇਵਾ ਰਤਨ ਪੰਥ ਰਤਨ ਸਿੰਘ ਸਾਹਿਬ ਜਥੇਦਾਰ ਬਾਬਾ ਛਿਆਨਵੇਂ ਕਰੋੜੀ ਜਥੇਦਾਰ ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਪੰਜਵਾਂ ਤਖਤ। ਸੋ ਸਾਰੇ ਦਲਾਂ ਪੰਥਾਂ ਦੇ ਨਿਸ਼ਾਨਚੀ ਸਿੰਘਾਂ ਨੂੰ ਬੇਨਤੀ ਹੈ, ਉੱਪਰ ਆ ਜਾਣ ਔਰ ਆ ਰਾਹ ਦੇ ਦਿਓ। ਸੰਗਤ ਜੀ, ਅੱਗੇ ਹੋ ਜਾਓ। ਆ ਬੇਨਤੀ ਹੈ ਸਾਰੀ ਸੰਗਤ ਨੂੰ, ਘੋੜੇ ਭੱਜਣ ਵਾਸਤੇ ਰਾਹ ਛੱਡ ਦਿਓ। ਸੋ ਨਿਸ਼ਾਨਚੀ ਸਿੰਘਾਂ ਨੂੰ ਰਾਹ ਦੇ ਦਿਓ। ਸੋ ਗੱਡੀ ਤੇ ਸਵਾਰ ਆਪ ਜੀ ਦੇਖ ਰਹੇ ਹੋ, ਪੂਰਾ ਜਾਹ ਜਲਾਲ, ਚੜ੍ਹਦੀ ਕਲਾ ਦਾ ਪ੍ਰਤੀਕ ਮਹੱਲਾ। ਉਹਨਾਂ ਦੇ ਪਿੱਛੇ ਬਾਬਾ ਜੀ ਬਾਬਾ ਬਲਵਿੰਦਰ ਸਿੰਘ ਜੀ ਤਰਨਾ ਦਲ ਮਹਿਤਾ ਚੌਂਕ, ਉਹ ਵੀ ਘੋੜੇ ਤੇ ਸਵਾਰ ਨੇ। ਸੋ ਬਾਬਾ ਬਲਦੇਵ ਸਿੰਘ ਜੀ ਵੱਲਾ। ਸਮੁੱਚਾ ਗੁਰੂ ਕਾ ਖਾਲਸਾ ਪੰਥ ਹੋਲੇ ਮਹੱਲੇ ਨੂੰ ਮੁੱਖ ਰੱਖਦਿਆਂ ਹੋਇਆਂ, ਸੋ ਸਮੁੱਚੇ ਖਾਲਸੇ ਪੰਥ ਵੱਲੋਂ ਵਿਸ਼ਵ ਭਰ ਵਿੱਚ ਵਸਦੇ ਸਿੱਖਾਂ ਨੂੰ ਹੋਲੇ ਮਹੱਲੇ ਦੀਆਂ ਲੱਖ ਲੱਖ ਵਧਾਈਆਂ ਹੋਣ। ਚੜ੍ਹਦੀ ਕਲਾ ਦਾ ਪ੍ਰਤੀਕ ਮਹਾਨ ਮਹੱਲਾ ਜਿਹੜਾ ਗਰਾਊਂਡ ਦੇ ਵਿੱਚ ਪ੍ਰਵੇਸ਼ ਕਰ ਚੁੱਕਿਆ ਹੈ। ਸੋ ਹੁਣ ਗੱਡੀ ਤੋਂ ਥੱਲੇ ਉਤਰਨਗੇ ਸ਼੍ਰੋਮਣੀ ਸੇਵਾ ਰਤਨ ਪੰਥ ਰਤਨ ਸਿੰਘ ਸਾਹਿਬ ਜਥੇਦਾਰ ਬਾਬਾ ਜੀ ਬਾਬਾ ਬਲਵੀਰ ਸਿੰਘ ਜੀ ਅਕਾਲੀ, ਛਿਆਨਵੇਂ ਕਰੋੜੀ ਜਥੇਦਾਰ ਸ਼੍ਰੋਮਣੀ ਪੰਥ
ਦਾ ਦਾਤਾ ਗੁਰੂ ਗੋਬਿੰਦ ਸਿੰਘ ਇਸ ਧਰਤੀ ਤੇ ਵਸਦਾ। ਜਿਨ੍ਹਾਂ ਸਮਿਆਂ ਚ ਔਰੰਗਜ਼ੇਬ ਨੇ ਐਲਾਨ ਕੀਤਾ ਸੀ ਕੋਈ ਘੋੜਸਵਾਰੀ ਨਹੀਂ ਕਰ ਸਕਦਾ, ਕੋਈ ਨੇਜਾ ਵੱਜ ਵੱਜ ਸਕਦਾ, ਕੋਈ ਨਿਸ਼ਾਨ ਨਹੀਂ ਚਲਾ ਸਕਦਾ।
ਭਾਈ ਸੁਖਜੀਤ ਸਿੰਘ ਜੀ, ਇਹ ਨਿਸ਼ਾਨ
ਅਨੰਦਪੁਰ ਦੀ ਧਰਤੀ ਤੇ ਰਣਜੀਤ ਨਗਾਰੇ ਵੱਜਣਗੇ।
ਗੱਜ ਕੇ ਜੈਕਾਰਾ ਗਜਾਵੇ, ਫਤਿਹ ਪਾਵੇ, ਨਿਹਾਲ ਹੋ ਜਾਵੇ।
ਸੋ ਸ਼੍ਰੋਮਣੀ
ਅੱਜ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਸਟੇਡੀਅਮ ਦੇ ਵਿੱਚ ਪਹੁੰਚੀਆਂ ਨੇ ਤੇ ਉੱਥੇ ਹੀ ਗੁਰੂ ਦੀਆਂ ਲਾਡਲੀਆਂ ਨਿਹੰਗ ਸਿੰਘ ਫੌਜਾਂ, ਸਾਰੀਆਂ ਹੀ ਗੁਰਸਿੱਖ ਸੰਗਤਾਂ, ਸਾਰਿਆਂ ਨੂੰ ਸਮੁੱਚੀਆਂ ਹੀ ਨਿਹੰਗ ਸਿੰਘ ਜਥੇਬੰਦੀਆਂ ਵੱਲੋਂ, ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਪੰਜਵਾਂ ਤਖਤ, ਸਾਰੇ ਹੀ ਤਰਨੇ ਦਲਾਂ ਵੱਲੋਂ ਮੈਂ ਬਹੁਤ ਬਹੁਤ ਵਧਾਈਆਂ ਦਿੰਦਾ ਹੋਲੇ ਮਹੱਲੇ ਦੀਆਂ। ਗੁਰੂ ਸਾਹਿਬ ਕਿਰਪਾ ਰੱਖਣ ਆਪਾਂ ਸਾਰਿਆਂ ਨੂੰ। ਜਿਵੇਂ ਤੁਸੀਂ ਹਰ ਸਾਲ ਹੀ ਬਹੁਤ ਹੀ ਚੜ੍ਹਦੀ ਕਲਾ ਦਾ ਪ੍ਰਤੀਕ ਹੋਲੇ ਮਹੱਲੇ ਤੇ ਦਰਸ਼ਨ ਦਿਦਾਰੇ ਕਰਨ ਵਾਸਤੇ ਪਹੁੰਚਦੇ ਹੋ, ਇਸੇ ਤਰ੍ਹਾਂ ਗੁਰੂ ਸਾਹਿਬ ਕਿਰਪਾ ਰੱਖਣ। ਹੁਣ ਆਪਾਂ ਘੋੜਸਵਾਰੀ ਦੇ ਵੀ ਆਨੰਦ ਮਾਣਨੇ ਨੇ ਬਹੁਤ ਆਰਾਮ ਦੇ ਨਾਲ। ਅਜੇ ਸਾਰੇ ਦਲ ਪੰਥ ਪਹੁੰਚ ਰਹੇ ਨੇ। ਸਾਰਿਆਂ ਨੇ ਜਦੋਂ ਇੱਥੇ ਇਕੱਠੇ ਹੋ ਜਾਣਾ, ਫਿਰ ਆਪਾਂ ਘੋੜਸਵਾਰੀ ਦੇ ਜੌਹਰ ਸਿੰਘਾਂ ਨੇ ਦਿਖਾਉਣੇ ਨੇ। ਵਾਹਿਗੁਰੂ ਜੀ ਕਾ ਖਾਲਸਾ।
ਫਤਿਹ ਪਾਵੇ, ਨਿਹਾਲ ਹੋ ਜਾਵੇ।
ਛਿਆਨਵੇਂ ਕਰੋੜੀ ਜਿਨ੍ਹਾਂ ਦੀ ਅਗਵਾਈ ਸਮੁੱਚੇ ਤਰਨੇ ਦਲਾਂ ਨੇ ਮਹੱਲਿਆਂ ਦੀ ਵਿੱਚ ਸ਼ਮੂਲੀਅਤ ਕੀਤੀ। ਬਹੁਤ ਹੀ ਸਤਿਕਾਰਯੋਗ ਜਥੇਦਾਰ ਬਾਬਾ ਜੋਗਾ ਸਿੰਘ ਜੀ, ਮੌਜੂਦਾ ਜਥੇਦਾਰ ਮਿਸਲ ਸ਼ਹੀਦਾਂ ਤਰਨਾ ਦਲ ਬਾਬਾ ਬਕਾਲਾ ਸਾਹਿਬ, ਉਹਨਾਂ ਨੂੰ ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਪੰਜਵਾਂ ਜੈਕਾਰਾ ਗਜਾਈਏ।
ਪਾਵੇ, ਨਿਹਾਲ ਹੋ ਜਾਵੇ।
ਜਥੇਦਾਰ ਮਿਸਲ ਸ਼ਹੀਦਾਂ ਤਰਨਾ ਦਲ ਬਕਾਲਾ ਸਾਹਿਬ, ਉਹਨਾਂ ਨੂੰ ਬਾਬਾ ਜੀ ਵੱਲੋਂ ਬੇਨਤੀ ਹੈ ਕਿ ਆਪ ਜੀ ਸਟੇਜ ਤੇ ਆ ਕਰਕੇ ਸੰਗਤਾਂ ਨੂੰ ਖੁੱਲੇ ਦਰਸ਼ਨ ਬਖਸ਼ਣ ਦੀ ਕਿਰਪਾਲਤਾ ਕਰੋ।
ਗੱਜ ਕੇ ਜੈਕਾਰਾ ਗਜਾਵੇ, ਫਤਿਹ ਪਾਵੇ, ਨਿਹਾਲ ਹੋ ਜਾਵੇ।
ਸੋ ਅਨੰਦਪੁਰ ਦੀ ਧਰਤੀ ਤੇ ਜਾਹੋ ਜਲਾਲ ਵਰਤ ਰਿਹਾ, ਜੋ ਗੁਰੂ ਗੋਬਿੰਦ ਸਿੰਘ ਦੇ ਬਲ ਸੇ ਕੋ ਬੋਲਾ ਹੈ, ਦੇਵੀ ਦੇਵ ਲੋਗਨ ਕੀ ਸਿੱਧਨ ਮੈਂ ਪ੍ਰਸਿੱਧ ਹੋਲੀ, ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਕੋ ਅੱਜ ਹੋਲਾ ਹੈ। ਅੱਜ ਹੋਲੇ ਮਹੱਲੇ ਤੇ ਗੁਰੂ ਗੋਬਿੰਦ ਸਿੰਘ ਦੀ ਰਹਿਮਤ ਵਰਤ ਰਹੀ। ਮਹਾਰਾਜ ਦੇ ਬਚਨ ਸਨ, ਸਿੱਖੋ, ਅਨੰਦਪੁਰ ਦੀ ਧਰਤੀ ਤੇ ਜਦੋਂ ਖਾਲਸਾ ਪੰਥ ਮਹੱਲੇ ਕੱਢੇਗਾ, ਬਾਜਾਂ ਵਾਲਾ ਵੀ ਖਾਲਸੇ ਦੀ ਅਗਵਾਈ ਕਰੇਗਾ, ਖਾਲਸੇ ਤੋਂ ਵੱਖਰਾ ਨਹੀਂ ਹੋਵੇਗਾ।
ਗੱਜ ਕੇ ਜੈਕਾਰਾ ਗਜਾਵੇ, ਫਤਿਹ ਪਾਵੇ, ਨਿਹਾਲ ਹੋ ਜਾਵੇ।
ਅੱਜ ਚਰਨ ਗੰਗਾ ਸਟੇਡੀਅਮ ਦੇ ਵਿੱਚ ਇਹ ਗੁਰੂ ਗੋਬਿੰਦ ਸਿੰਘ ਦਾ ਸਾਜਿਆ ਨਵਾਜਿਆ ਖਾਲਸਾ ਪੰਥ, ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਪੰਜਵਾਂ ਤਖਤ, ਜਿਨ੍ਹਾਂ ਦੇ ਪਹਿਲੇ ਜਥੇਦਾਰ ਸਿੰਘ ਸਾਹਿਬ ਬਾਬਾ ਵਿਨੋਦ ਸਿੰਘ ਜੀ ਨੂੰ ਹਜੂਰ ਸਾਹਿਬ ਤੋਂ ਨਿਸ਼ਾਨ ਨਗਾਰੇ ਬਖਸ਼ੇ, ਉਹਨਾਂ ਨਿਸ਼ਾਨ ਨਗਾਰਿਆਂ ਦੀਆਂ ਤਾਬਿਆ ਅੱਜ ਸਿੰਘ ਸਾਹਿਬ ਜਥੇਦਾਰ ਬਾਬਾ ਬਲਵੀਰ ਸਿੰਘ ਜੀ ਛਿਆਨਵੇਂ ਕਰੋੜੀ, ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਪੰਜਵਾਂ ਤਖਤ ਦੇ ਜਥੇਦਾਰ ਮਹੱਲੇ ਦੀ ਅਗਵਾਈ ਕਰਦੇ ਹੋਏ ਸਮੁੱਚੇ ਤਰਨਾ ਦਲਾਂ ਦੇ ਨਾਲ ਇਸ ਸਟੇਡੀਅਮ।
ਵਿੱਚ ਪਹੁੰਚਿਆ। ਹੁਣ ਉਹ ਬਚਨ ਭਾਈ ਨੰਦ ਲਾਲ ਦੇ ਸੱਚ ਹੋਣਗੇ। ਖੁਲੇ ਹੋਲੀ ਬਬਾਗੇ ਦਹਿਰਬੂ ਕਰਦ ਲਵੇ ਲਵੇ ਚਾ ਰਾ ਫਰਖੰਦਾ ਖੂ ਕਰਦ। ਭਾਈ ਨੰਦ ਲਾਲ ਨੇ ਕਿਹਾ, ਗੁਰੂ ਗੋਬਿੰਦ ਸਿੰਘ ਨੇ ਅਨੰਦਪੁਰ ਦੀ ਧਰਤੀ ਤੇ ਮਹੱਲਾ ਸਜਾਇਆ। ਗੁਰੂ ਗੋਬਿੰਦ ਸਿੰਘ ਦਾ ਐਸਾ ਜਲਾਲ ਸੀ ਕਿ ਗੁਰੂ ਗੋਬਿੰਦ ਸਿੰਘ ਦੇ ਜਲਾਲ ਦੇ ਸਾਹਮਣੇ ਔਰੰਗਜ਼ੇਬ ਵਰਗਿਆਂ ਦੇ ਤਖਤ ਵੀ ਫਿੱਕੇ ਪੈ ਗਏ।
ਗੱਜ ਗੱਜ ਜੈਕਾਰਾ ਗਜਾਵੇ, ਫਤਿਹ ਪਾਵੇ, ਨਿਹਾਲ ਹੋ ਜਾਵੇ। ਬਹੁਤ ਹੀ ਸਤਿਕਾਰਯੋਗ ਬਾਬਾ ਜੀ ਬਾਬਾ ਕੁਲਵਿੰਦਰ ਸਿੰਘ ਜੀ ਚੌਂਤੇ ਵਾਲੇ, ਉਹ ਆਪਣੇ ਜਥੇ ਸਮੇਤ ਹਾਜ਼ਰ ਹੋਏ ਨੇ। ਬਾਬਾ ਜੀ ਬਾਬਾ ਕੁਲਵਿੰਦਰ ਸਿੰਘ ਜੀ ਚੌਂਤੇ ਵਾਲੇ, ਗੱਜ ਗੱਜ ਜੈਕਾਰਾ ਗਜਾਵੇ, ਫਤਿਹ ਪਾਵੇ।
ਕਹਿਓ ਔਰਨ ਕੀ ਹੋਲੀ ਮਮ ਹੋਲਾ, ਜਿਹਦੇ ਲੋਕ ਕਹਿੰਦੇ ਆ ਸਿੱਖ ਕੌਮ ਖਤਮ ਹੋ ਜਾਏਗੀ, ਪੰਥ ਖਤਮ ਹੋ ਜਾਏਗਾ, ਅੱਜ ਅਨੰਦਪੁਰ ਦੀ ਧਰਤੀ ਤੇ ਠਾਠਾਂ ਮਾਰਦਾ ਇਕੱਠ, ਇਹ ਨੀਲੇ ਬਾਣਿਆਂ ਵਾਲੇ, ਨੀਲੇ ਦਮਾਲਿਆਂ ਵਾਲੇ ਗਵਾਹੀ ਭਰਦੇ ਆ, ਦੁਨੀਆ ਦੀਆਂ ਤਾਕਤਾਂ ਖਤਮ ਹੋ ਸਕਦੀਆਂ, ਸਿੰਘ ਦਾ ਸਾਜਿਆ ਨਵਾਜਿਆ ਨੀਲੰਬਰ ਧਾਰੀ ਗੁਰੂ ਕੇ ਨਿਹੰਗ ਸਿੰਘਾਂ ਦਾ ਪੰਥ ਕਦੇ ਵੀ ਖਤਮ ਨਹੀਂ ਹੋ ਸਕਦਾ।
ਗੱਜ ਗੱਜ ਜੈਕਾਰਾ ਗਜਾਵੇ, ਫਤਿਹ ਪਾਵੇ, ਨਿਹਾਲ ਹੋ ਜਾਵੇ। ਬਹੁਤ ਹੀ ਸਤਿਕਾਰਯੋਗ ਬਾਬਾ ਜੀ ਬਾਬਾ ਮਾਨ ਸਿੰਘ ਜੀ, ਗੁਰੂ ਨਾਨਕ ਤਰਨਾ ਦਲ ਮੜੀਆਂ ਵਾਲੇ, ਉਹ ਵੀ ਆਪਣੇ ਜਥੇ ਸਮੇਤ ਗਰਾਊਂਡ ਦੇ ਵਿੱਚ ਹਾਜ਼ਰ ਹੋ ਚੁੱਕੇ ਨੇ। ਗੱਜ ਗੱਜ ਜੈਕਾਰਾ ਗਜਾਵੇ, ਫਤਿਹ ਪਾਵੇ। ਬਾਬਾ ਜੀ ਬਾਬਾ ਮਾਨ ਸਿੰਘ ਜੀ, ਗੁਰੂ ਨਾਨਕ ਤਰਨੇ ਦਲ ਮੜੀਆਂ ਵਾਲੇ।
ਉੱਥੇ ਹੀ ਅਤੀ ਸਤਿਕਾਰਯੋਗ ਸਿੰਘ ਸਾਹਿਬ ਜਥੇਦਾਰ ਬਾਬਾ ਬਲਬੀਰ ਸਿੰਘ ਜੀ ਛਿਆਨਵੇਂ ਕਰੋੜੀ, ਤਿੰਨਾਂ ਦੇ ਨਾਲ ਬਾਬਾ ਨਾਗਰ ਸਿੰਘ ਸਿੰਘ ਪਹਿਲਾਂ ਵਾਲੇ, ਉਹ ਵੀ ਆਪ ਸੰਗਤਾਂ ਦੇ ਵਿੱਚ ਸ਼ਮੂਲੀਅਤ ਮਹੱਲੇ ਵਿੱਚ ਕਰ ਰਹੇ।
ਗੱਜ ਗੱਜ ਜੈਕਾਰਾ ਗਜਾਵੇ, ਫਤਿਹ ਪਾਵੇ।
ਉੱਥੇ ਹੀ ਸਤਿਕਾਰਯੋਗ ਜਥੇਦਾਰ ਬਾਬਾ ਨਿਹਾਲ ਸਿੰਘ ਜੀ ਹਰੀਆਂ ਵੇਲਾਂ ਵਾਲੇ, ਉਹ ਵੀ ਮਹੱਲੇ ਦੇ ਵਿੱਚ ਸ਼ਮੂਲੀਅਤ ਕਰ ਰਹੇ ਆ। ਸਮੁੱਚਾ ਤਰਨਾ ਦਲ ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਪੰਜਵਾਂ ਤਖਤ ਦੀ ਅਗਵਾਈ ਵਿੱਚ ਚਰਨ ਗੰਗਾ ਸਟੇਡੀਅਮ 'ਚ। ਖਾਲਸਾ ਜੀ, ਵੇਖੋ ਕੈਸਾ ਮਾਹੌਲ ਬਣਿਆ, ਜਿੱਥੇ ਦੇਵੀ ਦੇਵਤੇ ਚਰਨਾਂ ਦੀ ਧੂੜੀ ਲੋਚਦੇ ਆ, ਇੰਦਰ ਦੇਵਤਾ ਵੀ ਫੁੱਲਾਂ ਦੀ ਵਰਖਾ ਕਰਨ ਵਾਸਤੇ ਆਇਆ। ਇੰਦਰ ਦੇਵਤੇ ਦਾ ਵੀ ਸਵਾਗਤ ਕਰੀਏ। ਗੱਜ ਕੇ ਜੈਕਾਰੇ ਜਾਵੇ ਜਾਵੇ, ਫਤਿਹ ਪਾਵੇ।
ਸਤਿ ਸ੍ਰੀ ਅਕਾਲ। ਸੰਗਤ ਜੀ, ਮੈਂ ਬੇਨਤੀ ਕਰਾਂ, ਜਦੋਂ ਆਪਾਂ ਜੈਕਾਰਾ ਲਾਉਣੇ ਆ, ਸਾਰੇ ਉੱਚੀ ਆਵਾਜ਼ ਦੇ ਵਿੱਚ ਜਿਹੜਾ ਜਵਾਬ ਦਿਆ ਕਰੋ, ਤਾਂ ਕਿ ਆਪਣੀ ਸਾਰਿਆਂ ਦੀ ਹਾਜ਼ਰੀ ਗੁਰੂ ਕਲਗੀਧਰ ਪਾਤਸ਼ਾਹ ਜੀ ਦੇ ਚਰਨਾਂ ਦੇ ਵਿੱਚ ਲੱਗ ਜਾਵੇ।
ਫੌਜਾਂ ਵੀ ਆ ਚੁੱਕੀਆਂ, ਉਹਨਾਂ ਨੂੰ ਵੀ ਜੀ ਆਇਆਂ ਨੂੰ। ਬਾਬਾ ਮਾਨ ਸਿੰਘ ਜੀ ਮੜੀਆਂ ਵਾਲੇ, ਗੁਰੂ ਨਾਨਕ ਦਲ ਮੜੀਆਂ ਵਾਲੇ, ਬਾਬਾ ਰਾਜਾ ਰਾਜ ਸਿੰਘ ਜੀ ਅਰਬਾ ਖਰਬਾ, ਬਾਬਾ ਚੜ੍ਹਤ ਸਿੰਘ ਜੀ, ਉਹ ਵੀ ਆਪਣੀਆਂ ਫੌਜਾਂ ਦੇ ਨਾਲ ਮਹੱਲੇ ਵਿੱਚ ਪਹੁੰਚ ਚੁੱਕੇ ਆ।
ਵਾਲਿਆਂ ਨੂੰ ਬੇਨਤੀ ਹੈ, ਬਾਬਾ ਜੀ ਨੂੰ ਸਤਿਕਾਰ ਦੇ ਨਾਲ ਉੱਪਰ ਲੈ ਕੇ ਆਓ। ਸ੍ਰੀ ਮਾਨ ਸੰਤ ਬਾਬਾ ਅਵਤਾਰ ਸਿੰਘ ਜੀ ਸਿੰਘ ਜੀ ਸੋ ਗੁਰੂ ਕੇ ਨਿਸ਼ਾਨਾ ਲਗਾ ਗਰਾਊਂਡ ਵਿੱਚ ਪਹੁੰਚ ਚੁੱਕੇ ਨੇ। ਗੱਜ ਗੱਜ ਕਰਾ ਕੇ ਜਾਵੇ, ਫਤਿਹ ਪਾਵੇ। ਹਾਂਜੀ ਹਾਂਜੀ।
ਜਿਨ੍ਹਾਂ ਨੇ ਇਸ ਧਰਤੀ ਤੇ ਹੋਲੇ ਮਹੱਲੇ ਦੀ ਆਰੰਭਤਾ ਕੀਤੀ, ਹਰ ਸਮੇਂ ਇਸ ਗੱਲ ਦੀ ਹਾਮੀ ਭਰਦਾ ਹੈ ਕਿ ਦੁਨੀਆ ਦੀਆਂ ਤਾਕਤਾਂ ਨੂੰ, ਦੁਨੀਆ ਦੀਆਂ ਹਕੂਮਤਾਂ ਨੂੰ ਖਾਲਸਾ ਪੰਥ ਸਦਾ ਇਸ ਗੱਲ ਦੀ ਦਾਅਵਾ ਕਰਕੇ ਦੱਸਦਾ ਕਿ ਖਾਲਸਾ ਕਦੇ ਵੀ
ਬਹੁਤ ਸਤਿਕਾਰਯੋਗ ਸ੍ਰੀ ਮਾਨ ਸੰਤ ਬਾਬਾ ਅਵਤਾਰ ਸਿੰਘ ਸਾਹਿਬ ਜੀ, ਦਲ ਪੰਥ ਬਾਬਾ ਬਿਧੀ ਚੰਦ ਸਾਹਿਬ ਸਵਾਰ ਦੇ ਮਹਾਂਪੁਰਸ਼, ਸੋ ਉਹਨਾਂ ਨੂੰ ਸਮੁੱਚੇ ਖਾਲਸੇ ਪੰਥ ਵੱਲੋਂ ਬੇਨਤੀ ਹੈ, ਆਪ ਜੀ ਪਹੁੰਚੋ। ਸੋ ਸੇਵਾਦਾਰਾਂ ਨੂੰ ਬੇਨਤੀ ਹੈ, ਬਾਬਾ ਜੀ ਨੂੰ ਸਟੇਜ ਤੇ ਲੈ ਕੇ ਆਓ। ਗੱਜ ਗੱਜ ਕਰਾ ਕੇ ਜਾਵੇ, ਫਤਿਹ ਪਾਵੇ, ਨਿਹਾਲ ਹੋ ਜਾਵੇ।
ਖਾਲਸਾ ਜੀ, ਇਹ ਗੁਰੂ ਗੋਬਿੰਦ ਸਿੰਘ ਦੀ ਕਲਾ ਵਰਤਦੀ ਹੈ ਹੋਲੇ ਮਹੱਲੇ ਦਾ।
ਕੀਤੀ। ਉੱਥੇ ਸਤਿਗੁਰੂ ਜੀ ਨੇ ਇਹ ਤਿਉਹਾਰ ਮਨਾਉਣ ਵਾਸਤੇ ਵੀ ਉਹ ਗੁਰਮਤਿ ਦੇ ਅਨੁਸਾਰ ਸਤਿਗੁਰੂ ਜੀ ਨੇ ਆਪਣੇ ਖਾਲਸੇ ਨੂੰ ਇਹ ਬਖਸ਼ਿਸ਼ ਕੀਤੀ। ਹੋਲਾ ਮਹੱਲਾ ਸਤਿਗੁਰੂ ਜੀ ਆਪ ਨੀਲੇ ਘੋੜੇ ਤੇ ਸਵਾਰ ਹੋ ਕੇ ਖਾਲਸੇ ਪੰਥ ਦੇ ਸਹਿਤ ਮਹਾਰਾਜ ਸਾਹਿਬ ਜੀ ਨੇ ਹੋਲੇ ਮਹੱਲੇ ਖੇਡੇ ਔਰ ਆਪਣੇ ਖਾਲਸੇ ਪੰਥ ਨੂੰ ਇਹ ਰਵਾਇਤ ਹੋਲੇ ਮਹੱਲੇ ਦੀ ਬਖਸ਼ਿਸ਼ ਕੀਤੀ। ਸਤਿਗੁਰੂ ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਜੀ ਦਾ ਸਾਜਿਆ ਨਿਵਾਜਿਆ ਖਾਲਸਾ ਪੰਥ ਉਸੇ ਰਾਹ ਰੀਤੀ ਦੇ ਨਾਲ, ਉਸੇ ਮਰਯਾਦਾ ਨੂੰ ਲੈ ਕੇ ਖਾਲਸਾ ਪੰਥ ਵਿਚਰਦਾ ਹੈ। ਔਰ ਸਤਿਗੁਰੂ ਜੀ ਦੇ ਪਾਵਨ ਗੁਰਪੁਰਬ ਔਰ ਸਤਿਗੁਰੂ ਜੀ ਦੇ ਪਾਵਨ ਹੋਲੇ ਮਹੱਲੇ ਦੇ ਸ੍ਰੀ ਅਨੰਦਪੁਰ ਸਾਹਿਬ ਵਿਖੇ ਬੜੇ ਪਿਆਰ, ਸਤਿਕਾਰ, ਸਰਧਾ ਦੇ ਨਾਲ ਸਮੁੱਚਾ ਹੀ ਖਾਲਸਾ ਪੰਥ ਇਕੱਤਰ ਹੁੰਦਾ ਹੈ। ਔਰ ਸਤਿਗੁਰੂ ਮਹਾਰਾਜ ਸਾਹਿਬ ਜੀ ਦੀ ਕਿਰਪਾ ਦੇ ਨਾਲ ਅੱਜ ਹੋਲੇ ਮਹੱਲੇ ਖੇਡੇ ਜਾ ਰਹੇ ਨੇ, ਜੋ ਸਤਿਗੁਰੂ ਕਲਗੀਧਰ ਪਿਤਾ ਜੀ ਨੇ ਇਹ ਬਖਸ਼ਿਸ਼ ਕੀਤੀ ਕਿ ਜਦੋਂ ਖਾਲਸਾ ਹੋਲੇ ਮਹੱਲੇ ਖੇਡੇਗਾ, ਉਸ ਵੇਲੇ ਖਾਲਸੇ ਦੇ ਦਰਸ਼ਨਾਂ ਦੇ ਵਿੱਚੋਂ ਮਹਾਰਾਜ ਦੇ ਦਰਸ਼ਨਾਂ ਦਾ ਫਲ ਪ੍ਰਾਪਤ ਹੁੰਦਾ ਹੈ।
ਗੱਜ ਗੱਜ ਕਰਾ ਕੇ ਜਾਵੇ, ਫਤਿਹ ਪਾਵੇ, ਨਿਹਾਲ ਹੋ ਜਾਵੇ।
ਔਰ ਸਤਿਗੁਰੂ ਜੀ ਦੀ ਮਿਹਰ ਦੇ ਨਾਲ ਸਮੁੱਚਾ ਹੀ ਖਾਲਸਾ ਪੰਥ ਬੜੇ ਅਦਬ ਦੇ ਨਾਲ ਹੋਲੇ ਮਹੱਲਿਆਂ ਦੇ ਕਈਆਂ ਦਿਨਾਂ ਤੋਂ ਲੈ ਕੇ ਹਾਜ਼ਰੀਆਂ ਔਰ ਮਹਾਰਾਜ ਦੀ ਕਿਰਪਾ ਦੇ ਅੱਜ ਸਮੁੱਚੇ ਤੌਰ ਤੇ ਹੋਲੇ ਮਹੱਲੇ ਖੇਡਣ ਵਾਸਤੇ ਇਸ ਵੇਲੇ ਮਹਾਰਾਜ ਸਾਹਿਬ ਜੀ ਨੇ ਪਰਿਕਰਮਾ ਕਰਦਿਆਂ ਚਰਨ ਕਮਲ ਸਾਹਿਬ ਸਟੇਡੀਅਮ ਵਿਖੇ ਖਾਲਸਾ ਪੰਥ ਨਿਸ਼ਾਨਾਂ ਧਨੁਸ਼ਾਂ ਸਮੇਤ ਪਹੁੰਚ ਚੁੱਕਾ ਹੈ ਔਰ ਬਹੁਤ ਹੀ ਸਤਿਕਾਰਯੋਗ ਜਥੇਦਾਰ ਬਾਬਾ ਬਲਬੀਰ ਸਿੰਘ ਜੀ ਛਿਆਨਵੇਂ ਕਰੋੜੀ ਬੁੱਢਾ ਦਲ ਮਹਾਂਪੁਰਖਾਂ ਬਾਬਾ ਜੀ ਬਾਬਾ ਜੋਗਾ ਸਿੰਘ ਸਾਹਿਬ ਜੀ ਤਰਨਾ ਦਲ ਦੇ ਮੁਖੀ ਔਰ ਇਸੇ ਤਰ੍ਹਾਂ ਹੀ ਸਮੁੱਚੇ ਤੌਰ ਤੇ ਸਾਰੀਆਂ ਹੀ ਜਥੇਬੰਦੀਆਂ ਨਿਹੰਗ ਸਿੰਘ ਦਲਾਂ ਪੰਥਾਂ ਦੇ ਮੁਖੀ ਸਾਹਿਬਾਨ ਸਤਿਕਾਰਯੋਗ ਬੜੇ ਅਦਬ ਦੇ ਨਾਲ ਸਾਰੀਆਂ ਸੰਗਤਾਂ ਆਪ ਦਰਸ਼ਨ ਦਿਦਾਰੇ ਮਹਾਂਪੁਰਖਾਂ ਦੇ, ਰੱਬ ਦੇ ਪਿਆਰਿਆਂ ਦੇ ਔਰ ਖਾਲਸੇ ਪੰਥ ਦੇ ਦਰਸ਼ਨ ਦਿਦਾਰੇ ਕਰ ਰਹੇ ਹੋ। ਸਾਰੀਆਂ ਸੰਗਤਾਂ ਨੂੰ ਬੇਅੰਤ ਬੇਅੰਤ ਵਧਾਈਆਂ। ਔਰ ਹੁਣ ਨਾਲ ਨਾਲ ਜਿਹੜਾ ਹੈ ਉਹ ਟਾਈਮ ਕੁਝ ਲੇਟ ਹੋ ਰਿਹਾ ਹੈ। ਬਾਬਾ ਜੀ ਨੇ ਆਗਿਆ ਕੀਤੀ ਹੈ ਕਿ ਘੋੜਿਆਂ ਦੀਆਂ ਦੌੜਾਂ ਵਾਸਤੇ ਕਿੱਲੇ ਲਾਏ ਜਾਣ ਔਰ ਸੰਗਤ ਨੂੰ ਬੇਨਤੀ ਹੈ ਕਿ ਰਸਤੇ ਦੇ ਵਿੱਚ ਜਿੱਥੋਂ ਘੋੜਿਆਂ ਦੀ ਦੌੜ ਹੋਣੀ ਹੈ, ਉਹ ਚੰਗੀ ਗੱਲ ਤਾਂ ਇਹ ਆ ਕਿ ਵਿੱਚ ਨਾ ਖਲੋ, ਜਿਹੜਾ ਵਿੱਚ ਪਾਸਿਆਂ ਦੇ ਸਾਈਡਾਂ ਹਨ ਉੱਥੇ ਖਲੋਣ ਦਾ ਯਤਨ ਕਰੋ। ਜਿਹੜਾ ਵਿੱਚ ਘੋੜੇ ਜਦੋਂ ਦੌੜਦੇ ਨੇ ਤੇ ਕੋਈ ਘੋੜਿਆਂ ਦੀ ਪਲਸੇਟ ਵਿੱਚ ਨਾ ਆਵੇ। ਆਹ ਦੌੜ ਸ਼ੁਰੂ ਹੋ ਗਈ, ਜੈਕਾਰਾ ਬੁਲਾਵੇ, ਨਿਹਾਲ ਜਾਵੇ।
ਗੱਜ ਕੇ ਜੈਕਾਰਾ ਗਜਾਵੇ, ਫਤਿਹ ਪਾਵੇ, ਨਿਹਾਲ ਹੋ ਜਾਵੇ।
ਆਪ ਜੀ ਬੜੇ ਅਦਬ ਦੇ ਨਾਲ ਦਰਸ਼ਨ ਦਿਦਾਰੇ ਕਰੋ ਜੀ। ਬਾਬਾ ਜੀ ਪਾਸੋਂ ਆਪ ਸਰਵਣ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ ਸਰ ਸ਼੍ਰੀਮਾਨ ਸੰਤ ਬਾਬਾ।
ਹਵਾ ਦੇ ਨਾਲ ਗੱਲਾਂ ਕਰਦਾ ਸਿੰਘ ਕਾਠੀਆਂ ਤੇ ਹੀ ਸੌਂਦੇ ਸੀ ਜਦੋਂ ਲੰਮੇ ਪੈਂਦੇ ਨੇ। ਆ ਸਿੰਘ ਦੇਖੋ, ਘੋੜ ਜਿਹੜੇ ਘੋੜੇ ਆਪ ਜੀ ਨੂੰ ਮਹੱਲੇ ਦੇ ਵਿੱਚ ਖੁਸ਼ੀਆਂ ਦੇ ਨਾਲ ਉਹ ਵੀ ਜੰਗ ਕਰਕੇ ਦਿਖਾ ਰਹੇ ਨੇ ਘੋੜੇ ਵੀ।
ਗੱਜ ਕੇ ਜੈਕਾਰਾ ਗਜਾਵੇ, ਫਤਿਹ ਪਾਵੇ, ਨਿਹਾਲ ਹੋ ਜਾਵੇ। ਸੋ ਬੇਨਤੀ ਹੈ ਸੰਗਤ ਜੀ, ਡਾਕਟਰ ਹਰਮਨਜੀਤ ਕੌਰ ਬੱਚੀ ਜਪਤੇਜ ਕੌਰ ਗੁੰਮ ਹੋ ਗਏ ਨੇ। ਜੇ ਕਿਸੇ ਨੂੰ ਬੱਚੀ ਉਹ ਮਿਲ ਜੇ ਤੇ ਸਟੇਜ ਤੇ ਪਹੁੰਚਣ ਦੀ ਕਿਰਪਾਲਤਾ ਕਰੋ। ਡਾਕਟਰ ਹਰਮਨਜੀਤ ਕੌਰ, ਉਹਨਾਂ ਦੀ ਬੱਚੀ ਜਪਤੇਜ ਕੌਰ ਗੁੰਮ ਹੋ ਗਏ ਨੇ, ਜੇ ਕਿਤੇ ਮਿਲ ਜਾਣ ਤੇ ਉਹਨਾਂ ਨੂੰ ਸਟੇਜ ਤੇ ਪਹੁੰਚਣ ਬੇਨਤੀ।
ਨਾਲ ਹੀ ਬੇਨਤੀ ਹੈ, ਆ ਸਿੰਘ ਆ ਸਿੰਘ ਦੇਖੋ ਭੁਜੰਗੀ ਸਿੰਘ, ਹੱਲਾ ਕਰ ਹੱਲਾ, ਇੱਕ ਤਾਂ ਹੀ ਖੜ ਜਾਣੀ ਤੇ
ਗੱਜ ਕੇ ਜੈਕਾਰਾ ਗਜਾਵੇ, ਫਤਿਹ ਪਾਵੇ, ਨਿਹਾਲ ਹੋ ਜਾਵੇ।
ਆ ਦੋ ਘੋੜਿਆਂ ਤੇ ਸਿੰਘ ਆ ਦੇਖੋ ਹੱਥ ਚੱਕ ਕੇ ਖੜ ਜਾ ਕਰ, ਉਹਦਾ ਨਾਂ ਨੂੰ ਤੇ ਲੈ ਦਿਆ ਕਰ ਦੂਜਾ। ਆ ਜਿਹੜੇ ਭਜਾਉਂਦੇ ਇਹਨਾਂ ਦਾ ਨਾਂ ਲਿਆ ਕਰ। ਓਏ ਉਹਦੀ ਵਾਰੀ ਨਹੀਂ। ਆ ਚਾਰ ਘੋੜੇ ਆ ਗਏ ਆ।
ਭਾਈ ਬਾਲਾ ਸਿੰਘ ਦਲ ਪੰਥ ਬਾਬਾ ਬਿਧੀ ਚੰਦ ਸਾਹਿਬ, ਬਿਧੀ ਚੰਦ ਸੀਮਾ ਗੁਰੂ ਕਾ ਸੀਮਾ, ਚਾਰ ਘੋੜਿਆਂ ਦੀ ਦੌੜ।
ਖੜ ਜਾਓ, ਖੜ ਜਾਓ ਬਾਬਾ ਜੀ, ਹੱਲੇ ਨਾ। ਉਹ ਦੇਖੋ ਸਿੰਘ ਖੜੇ ਹੋ ਗਏ, ਲੰਮੇ ਪੈ ਕੇ ਜਿਹੜੇ ਆ, ਲੰਮੇ ਪੈ ਕੇ ਵੀ।
ਬਾਬਾ ਬਾਲਾ ਸਿੰਘ ਜੀ ਦਲ ਪੰਥ ਬਾਬਾ ਬਿਧੀ ਚੰਦ ਸਾਹਿਬ।
ਸੋ ਸਾਡੇ ਵਿੱਚ ਬਹੁਤ ਸਤਿਕਾਰਯੋਗ ਸ੍ਰੀਮਾਨ ਸੰਤ ਬਾਬਾ ਅਵਤਾਰ ਸਿੰਘ ਸਾਹਿਬ ਜੀ, ਦਲ ਪੰਥ ਬਾਬਾ ਵਿਧੀ ਚੰਦ ਸਾਹਿਬ, ਉਹਨਾਂ ਦੇ ਲਖਤਰੇ ਜਿਗਰ ਬਾਬਾ ਜੀ ਬਾਬਾ ਪ੍ਰੇਮ ਸਿੰਘ ਜੀ ਵੀ ਹਾਜ਼ਰ ਨੇ।
ਆ ਆ ਸਿੰਘ ਦੋ ਘੋੜਿਆਂ ਤੇ ਸਵਾਰ ਹੋ ਕੇ, ਚਲੋ ਬਾਬਾ ਜੀ, ਖੜ ਜਾਓ ਹੱਥੇ ਨਾਲ, ਖੜ ਜਾਓ, ਖੜ ਜਾਓ, ਖੜ ਜਾਓ।
ਗੱਜ ਕੇ ਜੈਕਾਰਾ ਗਜਾਵੇ, ਫਤਿਹ ਪਾਵੇ, ਨਿਹਾਲ ਹੋ ਜਾਵੇ।
ਸਤਿ ਸ੍ਰੀ ਅਕਾਲ। ਕਿਵੇਂ ਘੋੜਸਵਾਰੀ ਦੇ ਸਿੰਘ ਜ਼ੋਰ ਦਿਖਾ ਰਹੇ ਨੇ ਤੇ ਆ ਜਾ ਰਿਹਾ ਸਿੰਘ, ਉਹ ਲੈ ਗਿਆ ਵੀ ਲੈ ਗਿਆ ਕਿੱਲਾ।